ਮੇਰਾ ਸਾਲਾ ਸੀ ਜੀ, ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ। ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰਨ ਉਹ 2-2, 3-3 ਮਹੀਨੇ ਬਾਹਰ ਰਹਿੰਦਾ ਸੀਗਾ ਘਰ ਤੋਂ। ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ। ਤੇ ਕੁਝ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ ਰਾਤ ਨੂੰ।
ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 6-7 ਸਾਲ ਹੋ ਗਏ ਆ। ਦੋਨੇ ਬੱਚੇ ਘਰ ਛੱਡ ਗਈ, ਸੱਸ ਸਹੁਰੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ। ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹ ਫਿਰੋਜ਼ਪੁਰ ਆ ਗਿਆ ਸੀ ਆਪਦੀ ਮਾਸੀ ਕੋਲ, ਇੱਥੇ 5-4 ਦਿਨ ਰਿਹਾ ਮਾਸੀ ਕੋਲੇ। ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ 'ਚ ਉਹ ਚਾਰ ਮੁੰਡਿਆਂ ਦੇ ਉਹਨੇ ਨਾਂ ਲਏ ਆ ਜਿਨ੍ਹਾਂ ਨਾਲ ਉਹ ਕੁੜੀ ਦੇ ਰਿਲੇਸ਼ਨ ਸੀ। ਤੇ ਉਸ ਤੋਂ ਬਾਅਦ ਉਹਨੇ ਵੀਡੀਓ ਦੇ ਵਿੱਚ ਸਲਫਾਸ ਵੀ ਦਿਖਾਉਂਦਾ ਤੇ ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਆ।
ਕੀ ਉਹਨਾਂ ਦੇ ਆਸ਼ਿਕ ਪਰ ਜਿਹੜੇ ਉਹ ਵੀ ਤੰਗ ਕਰਦੇ ਸੀਗੇ ਉਹਨੂੰ?
ਉਹ ਉਹਨੂੰ ਬੈਡਰੂਮ ਦੀਆਂ ਵੀਡੀਓ ਭੇਜਦੇ ਸੀ ਜੀ।
ਬਣਾ ਬਣਾ ਕੇ?
ਹਾਂਜੀ, ਬਣਾ ਬਣਾ ਕੇ।
ਤੇਰੀ ਜਨਾਨੀ ਇਸ ਤਰ੍ਹਾਂ ਹੁਣ?
ਹਾਂਜੀ, ਉਹ ਜਦੋਂ ਇਹਦੇ ਘਰ ਆ ਕੇ ਇਹਦੀ ਜਨਾਨੀ ਨਾਲ ਰਿਲੇਸ਼ਨ ਬਣਾਉਂਦੇ ਸੀ ਤਾਂ ਬੈਡਰੂਮ ਦੀ ਵੀਡੀਓ ਬਣਾਉਂਦੇ ਸੀ ਜੋ ਇਹਨੂੰ ਭੇਜਦੇ ਸੀ। ਤੇ ਇਹਦੀ ਜਨਾਨੀ ਨੇ ਆਪਦੇ ਟੌਪਸ ਵੀ ਉਹਨਾਂ ਨੂੰ ਦਿੱਤੇ ਹੋਏ ਸੀ।
ਉਹ ਸਹਾਰ ਨਹੀਂ ਸਕਿਆ ਗੱਲ ਉਹਨਾਂ ਦੀ?
ਉਹ ਗੱਲ ਨਹੀਂ ਸਹਾਰ ਸਕਿਆ ਜੀ, ਇਸ ਕਰਕੇ ਉਹਨੇ ਸਲਫਾਸ ਖਾ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਅੱਛਾ, ਔਰਤ ਦੇ ਹੁਣ ਜਿਹੜੇ ਬਾਕੀ ਉਹ ਫੜੇ ਗਏ ਕਿ ਨਹੀਂ ਫੜੇ?
ਨਹੀਂ, ਪੁਲਿਸ ਵੱਲੋਂ ਸਾਨੂੰ ਕਾਲ ਆਈ ਹੈ ਜੀ ਤੇ ਇਕੱਲੀ ਔਰਤ ਫੜੀ ਆ।
ਉਹਨਾਂ ਨਹੀਂ ਫੜਿਆ ਅਜੇ ਤੱਕ?
ਉਹਨਾਂ ਨੂੰ ਨਹੀਂ ਫੜਿਆ ਜੀ।
ਹੁਣ ਫੜਨੇ ਚਾਹੀਦੇ ਨੇ?
ਹਾਂਜੀ, ਉਹਨਾਂ ਨੂੰ ਫੜਨਾ ਚਾਹੀਦਾ।
ਵੀਡੀਓ ਵੀ ਤੁਹਾਡੇ ਕੋਲ ਜਿਹੜੇ ਬਣਾ ਕੇ ਗਿਆ?
ਹਾਂਜੀ, ਉਹ ਵੀਡੀਓ ਸਾਡੇ ਕੋਲ ਹੈ ਜੀ। ਉਹ ਤੇ ਉਹਦਾ ਮੋਬਾਈਲ ਵੀ ਥਾਣੇ ਵਿੱਚ ਜਮ੍ਹਾਂ ਹੈ।
ਠੀਕ, ਹੁਣ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਮੋਬਾਈਲ ਦੇ ਵਿੱਚ ਵੀ ਉਹਨਾਂ ਦੇ ਉਹਦੇ ਬਹੁਤ ਪ੍ਰੂਫ ਲੱਭ ਜਾਣਗੇ, ਉਹ ਥਾਣੇ ਜਮ੍ਹਾਂ ਕਰਵਾ ਦਿੱਤਾ ਸੀ।
ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਰਜੀਤ।
ਅਮਰਜੀਤ। ਅਮਰਜੀਤ, ਕੀ ਲੱਗਦਾ ਸੀ ਜਿਹੜਾ ਜਿਹਨੇ?
ਮੇਰਾ ਭਾਂਜਾ ਸੀ।
ਕੀ ਕਰਦਾ ਸੀਗਾ?
ਉਹ ਗੱਡੀ ਚਲਾਉਂਦਾ ਸੀ। ਟਰੱਕ ਘਰੇ ਆਉਂਦਾ ਸੀ, ਪਤਾ ਨਹੀਂ 2-2.5 ਮਹੀਨੇ ਹੋ ਗਏ, 2-2.5 ਮਹੀਨੇ ਪਿੱਛੋਂ ਆਇਆ। ਉਹ ਰਾਹ ਵਿੱਚ ਆ ਕੇ ਉਹਨੇ ਕਿਤੇ ਰਾਹ ਚੋਂ ਗੋਲੀਆਂ ਲੈ ਲਈਆਂ ਵੀ ਤੁਸੀਂ ਪਿੰਡ ਛੱਡ ਦਿਓ।
ਕਿੱਥੇ ਤੋਂ ਪਰੇਸ਼ਾਨ ਹੋ ਕੇ ਖਾਧੀਆਂ?
ਉਹਨੇ ਪਰੇਸ਼ਾਨ ਤਾਂ ਬੁੜੀ ਤੋਂ ਸੀ ਤੇ ਦੋ ਤਿੰਨ ਬੁੜੀਆਂ ਨੇ ਵੀ ਨਾਲ ਉਹਨੂੰ ਤੰਗ ਕੀਤਾ ਵੀ ਉਹ ਜਿਹੜੀ ਵਹੁਟੀ ਸੀ ਉਹਦੀ, ਇੱਕ ਉਹਦੀ ਭੂਆ ਸੀ, ਇੱਕ ਜਿਹੜੇ ਮੁੰਡਾ ਗਿਆ ਲੈ ਕੇ ਗਿਆ ਉਹਦੀ ਮਾਂ ਹੈ, ਮਤਲਬ ਉਹਨਾਂ ਦੇ ਵੀ ਉਹਨੇ ਨਾਮ ਵਿੱਚ ਮੋਬਾਈਲ ਤੇ ਲਿਖਿਆ ਹੋਇਆ ਹੈ। ਤੇ ਉਹਨਾਂ ਤੋਂ ਪਰੇਸ਼ਾਨ ਹੋ ਕੇ ਖਾਧੀਆਂ। ਕੋਈ ਦੋ ਵਿੱਚ ਵੀਡੀਓ ਉਹਨੂੰ ਵਿਖਾਈਆਂ ਨੇ ਬਹੁਤ ਮੁੰਡਿਆਂ ਨੇ, ਮੈਨੂੰ ਨਹੀਂ ਪਤਾ, ਚਾਰ ਮੁੰਡੇ ਵਿੱਚ ਉਹਨੇ ਵੀਡੀਓ ਵਿਖਾਈਆਂ। ਵੀਡੀਓ ਮੈਨੂੰ ਉਹਨੇ ਆਖਿਆ, "ਮਾਸੀ, ਆਹ ਵੀਡੀਓ ਵੇਖ ਲਈਆਂ।" ਮੇਰਾ ਸਿਰ, ਆਪਦਾ ਸਿਰ ਕੁੱਟਦਾ ਸੀ, ਬਹੁਤ ਕੁੱਟਦਾ ਸੀ ਆਪਦਾ ਸਿਰ। ਹਾਏ, ਸਾਥੋਂ ਵੀ ਨਹੀਂ ਸਾਂਭਿਆ ਗਿਆ। ਨਾ ਉਹਨੇ 3 ਦਿਨ ਬਾਹਰ ਰੋਟੀ ਖਾਧੀ, ਨਾ ਇੱਥੇ ਆ ਕੇ ਖਾਧੀ। ਤੇ ਅਸੀਂ ਇੱਕ ਮੇਰੀ ਨੂੰਹ, ਇੱਕ ਮੈਂ, ਇੱਕ ਮੇਰੀ ਭੈਣ, ਇੱਕ ਬੁੱਢੀ ਉਹਦੀ ਸੱਸ, ਮੈਂ ਮਿੱਠਿਆਂ ਤੋਂ ਲੈ ਕੇ ਆਪਦੇ ਘਰੇ ਇੱਥੇ ਆ ਗਈ ਫਿਰੋਜ਼ਪੁਰ ਵੀ ਚੱਲ ਮੁੰਡਾ ਬੱਚਿਆਂ ਨੂੰ ਮਿਲੂਗਾ, ਬੱਚੇ ਸਹੀ ਠੀਕ ਹੋ ਜਾਊਗਾ, ਮੁੰਡੇ ਦਾ ਦਿਮਾਗ ਹੋਰ ਹੋ ਜਾਊਗਾ। ਪਰ ਨਾ, ਉਹਨੂੰ ਵੀਡੀਓ ਨੇ ਖਾ ਲਿਆ ਮੁੰਡਾ ਮੇਰਾ ਸਾਡਾ। ਵੀਡੀਓ ਵਿਖਾਈਆਂ ਮੁੰਡਿਆਂ ਨੇ ਵੀ ਆਹ ਵੇਖ ਤੇਰੀ ਵਹੁਟੀ ਨੰਗੀ ਹੂੰ, ਆਹ ਵੇਖ ਤੇਰੀ ਵਹੁਟੀ ਇੰਜ ਵੀਡੀਓ ਕਰਦੀ ਹੂੰ। ਤੇ ਪਤਾ ਨਹੀਂ, ਮੈਂ ਕੁਛ ਦੱਸ ਨਹੀਂ ਸਕਦੀ ਉਹਦੇ ਬਾਰੇ, ਜੋ ਜੋ, ਹਾਂ, ਮੁੰਡਿਆਂ ਨੇ ਕੀਤਾ ਹੈ। ਇੱਕ ਮੁੰਡੇ ਨੂੰ ਉਹਨੇ ਟੋਪਸ ਵੀ ਦਿੱਤੇ ਨੇ, ਉਹ ਆਂਹਦੀ ਮੇਰੇ ਲੈ ਗਏ ਨੇ, ਉਹ ਮੁੰਡੇ ਨੂੰ ਟੋਪਸ ਦਿੱਤੇ ਨੇ, ਪੈਸੇ ਮੁੰਡਿਆਂ ਨੂੰ ਖਵਾਉਂਦੀ ਸੀ।
ਤੇ ਮਤਲਬ ਕੀ ਦੱਸਾਂ ਮੈਂ?
ਮਿਲ ਕੇ ਜੋ ਕਰਦੀ।
ਹਾਂ, ਜੋ ਕਰਦੀ ਸੀ। ਮੁੰਡੇ, ਇੱਕ ਮੁੰਡੇ ਦਾ ਨਾਂ ਲੈਂਦਾ ਸੀ, ਉਹ ਮੁੰਡੇ ਨੂੰ ਫੋਨ ਕਰਦਾ ਸੀ, ਤੇਰੀ ਜੁਰਤ ਕਿਵੇਂ ਹੋਈ ਸਾਡੇ ਘਰ, ਮੋਬਾਈਲ 'ਚ ਹੈਗਾ ਹੈ। ਤੇ ਉਹ ਦੂਜਾ ਮੁੰਡਾ ਹੋਰ ਨਾਂ ਲੈ ਦਿੰਦਾ ਸੀ ਗਾਂਹ, ਆ ਵੀ ਮੁੰਡੇ, ਆ ਵੀ ਮੁੰਡੇ ਤੇਰੇ ਘਰੇ ਤਲਾਈ ਵਿਛੀ ਰਹਿੰਦੀ ਏ। ਉਹ ਮੁੰਡਿਆਂ ਨੇ ਬਹੁਤ ਕੁਝ ਲਿਖਿਆ ਹੈ, ਮੋਬਾਈਲ 'ਚ ਬਹੁਤ ਹੈਗਾ। ਅਸੀਂ ਤਾਂ ਉਹ ਮਿੱਠੇ ਆ, ਮੈਂ ਫਿਰੋਜ਼ਪੁਰ ਆ, ਮੈਂ ਤਾਂ ਵਿਚੋਲਣ ਸਾਂ, ਮੈਂ ਬਹੁਤ ਦੁਖੀ ਸੀ, ਇਨਸਾਫ ਮਿਲੇ। ਉਹ ਕੁੜੀ ਬਹੁਤ ਤੰਗ ਕੀਤਾ ਹੈ। ਮਾਂ ਆਪ ਭਲੀ ਮਾਨਸ, ਸੱਸ ਭਲੀ ਮਾਨਸ। ਤੇ ਸੱਸ ਜਿਹੜੀ ਕੋਈ ਕੰਮ ਨਹੀਂ ਕੀਤਾ, ਸੱਸ ਤੇ ਰੋਟੀਆਂ ਪਕਾ ਕੇ ਖਵਾਉਂਦੀ ਰਹੀ ਹੈ। ਸੱਸ ਉਹਨੂੰ ਅੰਦਰ ਬਾਹਰ, ਉਹਨੇ ਆਖਿਆ ਚੱਲ ਮੇਰੇ ਪੁੱਤਰ ਦਾ ਘਰ ਵਸਦਾ ਰਹੇ, ਮੇਰਾ ਪੁੱਤਰ ਬਾਹਰ ਹੈ, ਹਨਾ। ਫਿਰ ਸੱਸ ਤਾਂ ਫਿਰ ਵੀ ਕੁੱਤੀ ਤੋਂ ਸਵਾਲ ਬੋਲਦੀ, ਸੱਸ ਸਹੁਰੇ ਨੇ ਕੁਛ ਨਹੀਂ ਉਹਨੂੰ ਕਿਹਾ, ਬੱਚਿਆਂ ਤਰ੍ਹਾਂ ਪਾਲੀ। ਤੇ ਪਤਾ ਨਹੀਂ ਇਹਨੇ ਕੀ ਕਿਸੇ ਦੀ ਚੁੱਕਣਾ ਹੈ। ਆਂਹਦੇ ਆ ਵੀ ਇੱਕ ਮੁੰਡੇ ਦੀ ਜਿਹੜੀ ਕੁੜੀ ਦੀ ਜਿਹੜਾ ਕੁੜੀ ਹੈ, ਜਿਹੜਾ ਮੁੰਡਾ ਹੈ ਨਾ, ਪਹਿਲੋਂ ਇਹਦੀ ਮਾਂ ਰਿਸ਼ਤਾ ਮੰਗਦੀ ਸੀ, ਉਹ ਰਿਸ਼ਤਾ ਇੱਧਰ ਦੂਜੇ ਇੱਧਰ ਹੋ ਗਿਆ। ਗੋਰਾ, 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 ਇਹ ਰਿਸ਼ਤਾ ਮੰਗਦੀ ਸੀ। ਇਹ ਆਂਹਦੇ ਰਿਸ਼ਤਾ ਨਹੀਂ ਹੁੰਦਾ, 6 ਸਾਲਾਂ ਬਾਅਦ ਭੱਜੀ, 6 ਸਾਲਾਂ ਬਾਅਦ ਭੱਜੀ ਏ। ਮੁੰਡੇ ਨਿੱਕੇ ਨਿੱਕੇ ਦੋ ਛੱਡ ਕੇ ਇਹਨਾਂ ਨੂੰ ਦਵਾਈ ਪਾਤੀ ਰਾਤ, ਤੇ ਰਾਤ ਕੋ ਪਤਾ ਨਹੀਂ ਕਿਉਂ ਗਈ ਤੜਕੇ ਆ। ਇਹ ਡਿੱਗਦੇ ਫਿਰੇ ਆ ਮੁੜ ਕੇ।
ਰਾਤ ਦੇ ਜਾਗਦੇ ਰਹੇ, ਉਲਟੀਆਂ ਕਰਦੇ
ਰਾਤ ਨੂੰ ਉਲਟੀਆਂ ਕਰਦੇ ਰਹੇ, ਡਿੱਗਦੇ ਫਿਰੇ ਤੇ ਗੁਆਂਢੀਆਂ ਨੇ ਆ ਕੇ ਵੇਖਿਆ 7:30 ਵਜੇ ਤੱਕ। ਉਹਨਾਂ ਗੋਲੀ ਦਿੱਤੀ ਆ ਕੇ।
ਸਰ, ਇੱਕ ਜਿਹੜਾ ਮਾਮਲਾ ਆਇਆ ਸੀਗਾ ਸੁਸਾਈਡ ਦਾ, ਕੀ ਮਾਮਲਾ ਸੀ?
ਲੜਕਾ ਸੁਖਵਿੰਦਰ ਸਿੰਘ ਉਰਫ ਛਿੰਦਾ, ਪੁੱਤਰ ਬੋਧ ਸਿੰਘ, ਵਾਸੀ ਪਿੰਡ ਮਿੱਠੇ, ਥਾਣਾ ਮਖੂ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ ਔਰਤ ਸੀ ਜਸ਼ਨਪ੍ਰੀਤ ਕੌਰ, ਉਹਦੇ ਨਾਲ ਉਹਦੀ ਬਣਦੀ ਨਹੀਂ ਸੀ, ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ।
ਤੇ ਜਿਹੜੀ ਗੋਲੀਆਂ ਖਾਧੀਆਂ, ਕੀ ਵਜ੍ਹਾ?
ਇਹ ਗੋਲੀਆਂ ਉਸ ਮੁੰਡੇ ਨੇ ਤਾਂ ਖਾਧੀਆਂ ਵੀ ਉਹਦੀ ਲੜਕੀ, ਉਹ ਕਹਿੰਦਾ ਸੀ ਵੀ ਮੇਰੇ ਘਰ ਵਾਲੀ ਆ ਜਿਹੜੀ, ਇਹਦੇ ਕੋਈ ਬੰਦਿਆਂ ਨਾਲ ਸੰਬੰਧ ਆ ਪਿੰਡ 'ਚ ਹੀ। ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਮਾੜਾ ਚੰਗਾ ਬੋਲਿਆ ਜਾਂ ਉਹਨੂੰ ਫੋਟੋ ਪਾਈ ਕੋਈ, ਤੇ ਉਹਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ। ਤੇ ਜਦੋਂ ਸਹਿਣ ਨਹੀਂ ਕੀਤਾ ਘਰ ਵਾਲੀ ਬਾਰੇ, ਤੇ ਉਹਨੇ ਫਿਰ ਗੁੱਸੇ ਵਿੱਚ ਆ ਕੇ ਉਹਨੇ ਸਲਫਾਸ ਖਾ ਲਈ ਹੈ ਤੇ ਉਹਦੀ ਮੌਤ ਹੋ ਗਈ ਹੈ।
ਤੇ ਉਹਦੀ ਪਤਨੀ ਖਿਲਾਫ ਮੁਕੱਦਮਾ ਦਰਜ ਕਰ ਲਿਆ?
ਮੁਕੱਦਮਾ ਨੰਬਰ 306 ਮਿਤੀ 8/6/24 ਅਧੀਨ ਧਾਰਾ 306 IPC ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਉਹਦੇ ਵਿੱਚ ਅਜੇ ਜਿਹੜੀ ਦੋਸ਼ਣ ਆ, ਉਹਦੀ ਪਤਨੀ ਪਾਈ ਗਈ ਆ। ਉਹਨੂੰ ਅੱਜ ਥਾਣਾ ਸਿਟੀ ਫਿਰੋਜ਼ਪੁਰ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ, ਉੱਥੋਂ ਦੀ ਗ੍ਰਿਫਤਾਰੀ, ਉਹਨੂੰ ਗ੍ਰਿਫਤਾਰ ਕਰ ਲਿਆ। ਬਾਕੀ ਉਹਦੇ ਤੋਂ ਉਹਦੀ ਪੁੱਛਗਿੱਛ ਕੀਤੀ ਜਾਊਗੀ। ਜਿਹੜਾ ਜਿਹੜਾ ਵੀ ਅੱਗੇ ਸਾਨੂੰ ਪਤਾ ਲੱਗੂਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।